ਰਾਜ ਸਭਾ ਦੇ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ। ਤਾਂ पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष दो हज़ार पच्चीस में पौंग और भाखड़ा बांधों के कैचमेंट कैचमेंट क्षेत्र में बहुत ज्यादा बारिश हुई। ਡੈਮਾਂ ਦੇ ਵਿੱਚ ਪਾਣੀ ਉਸ ਸਮੇਂ ਛੱਡਿਆ ਜਾਂਦਾ ਹੈ ਜਦੋਂ ਡੈਮ ਦੇ ਵਿੱਚ ਪਾਣੀ ਸੰਭਾਲਣ ਦੀ ਸਥਿਤੀ ਨਾ ਹੋਵੇ। ਕੱਲ ਰਾਜ ਸਭਾ ਦੇ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਤੇ ਉਸ ਸਵਾਲ ਦੇ ਵਿੱਚ ਉਹਨਾਂ ਨੇ ਪੁੱਛਿਆ कि क्या जल शक्ति मंत्री ये बताने की कृपा करेंगे, क्या पंजाब में हाल ही में आई बाढ़ की स्थिति पौंग और भाखड़ा डैम जैसे बांधों में खराब जलाशय प्रबंधन के कारण गंभीर हो गई? ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ। ਤਾਂ ਉਹਦੇ ਵਿੱਚ ਮਾਨਯੋਗ ਜਲ ਸ਼ਕਤੀ ਰਾਜ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਨੇ, ਸ਼੍ਰੀ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਉਹ ਜਵਾਬ ਦਿੱਤਾ ਉਸ ਗੱਲ ਦਾ, पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष दो हज़ार पच्चीस में पौंग और भाखड़ा बांधों के कैचमेंट कैचमेंट क्षेत्र में बहुत ज्यादा बारिश हुई, जिसके कारण ये सारा, मतलब उन्होंने ਸਾਰੀ ਗੱਲ ਉਹਨਾਂ ਨੇ ਕਲੀਅਰ ਕਰਤੀ ਕਿ ਕੈਚਮੈਂਟ ਏਰੀਆ ਦੇ ਵਿੱਚ ਬਰਸਾਤਾਂ ਹੋਈਆਂ, ਡੈਮਾਂ ਦੇ ਪਾਣੀ ਛੱਡਣ ਦੇ ਨਾਲ ਕੋਈ ਕਿਤੇ ਨੁਕਸਾਨ ਨਹੀਂ ਹੋਇਆ। ਤੇ ਉਹਨਾਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਇਸ ਦੇ ਕਿ ਸਥਿਤੀ ਕੀ ਹੁੰਦੀ ਹੈ। ਡੈਮਾਂ ਦੇ ਵਿੱਚ ਪਾਣੀ ਉਸ ਸਮੇਂ ਛੱਡਿਆ ਜਾਂਦਾ ਹੈ ਜਦੋਂ ਡੈਮ ਦੇ ਵਿੱਚ ਪਾਣੀ ਸੰਭਾਲਣ ਦੀ ਸਥਿਤੀ ਨਾ ਹੋਵੇ ਤੇ ਡੈਮ ਨੂੰ ਬਚਾਉਣਾ ਵੀ ਜ਼ਰੂਰੀ ਹੁੰਦਾ ਹੈ। ਸੋ ਅਸੀਂ ਉਹ ਸਾਰੇ ਪ੍ਰਬੰਧ ਅੱਗੇ ਰੱਖ ਕੇ ਜਿੱਥੇ ਵੀ ਕਿਤੇ ਡੈਮ ਦਾ ਪਾਣੀ ਛੱਡਿਆ, ਉਦੋਂ ਛੱਡਿਆ। ਕੈਚਮੈਂਟ ਏਰੀਆ ਦੇ ਉੱਤੇ ਤਾਂ ਕਿਸੇ ਦਾ ਕੰਟਰੋਲ ਹੀ ਕੋਈ ਨਹੀਂ ਸੀ, ਦਰਿਆਵਾਂ ਦੇ ਬਰਾਬਰ ਦਰਿਆ ਵਹਿ ਰਹੇ ਸੀ। ਸੋ ਜਿਹੜੀ ਗੱਲ ਅਸੀਂ ਕਹਿ ਰਹੇ ਸੀ, ਅਸੀਂ ਲੋਕਾਂ ਨੂੰ ਦੱਸ ਰਹੇ ਸੀ ਕਿ ਬਾੜ੍ਹ ਦੀ ਸਥਿਤੀ ਕਿਵੇਂ ਬਣੀ, ਤੇ ਸਾਡੇ ਲੋਕਲ ਪੰਜਾਬ ਦੇ ਨੇਤਾ ਜੀ ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਤੇ ਬੀਜੇਪੀ ਦੇ ਲਹਿਦਾ ਬਿਆਨ ਦੇਈ ਜਾ ਰਹੇ ਸੀ। ਜਦੋਂ ਉਹਨਾਂ ਦੇ ਮੰਤਰੀ ਸਾਹਿਬ ਕਹਿ ਗਏ, ਚੌਹਾਨ ਸਾਹਿਬ, ਉਹ ਵੀ ਨਾਲ ਹੀ ਲੱਗੇ ਕਹਿਣ, ਕਾਂਗਰਸ ਵਾਲੇ ਆਪਦੀ ਡਫਲੀ ਵਜਾਈ ਜਾਂਦੇ ਸੀ। ਪਰ ਅਸੀਂ ਜਿਹੜੀ ਗੱਲ ਦੱਸਦੇ ਰਹੇ, ਪਰ ਅੱਜ ਉਹ ਗੱਲ ਟੋਟਲੀ ਕਲੀਅਰ ਹੋਈ ਹੈ ਕਿ ਜ਼ਿਆਦਾ ਬਰਸਾਤਾਂ ਕਰਕੇ ਇਹ ਸਾਰਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ। ਸੋ ਇਹ ਗੱਲ ਕਲੀਅਰ ਕੀਤੀ ਗਈ ਹੈ ਔਰ ਮੈਂ ਇਹ ਕਹਿ ਸਕਦਾ ਕਿ ਅਜਿਹੇ ਸਮੇਂ ਤੇ ਜੋ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਰੀ ਵਿਰੋਧੀ ਪਾਰਟੀਆਂ ਵੱਲੋਂ, ਉਹ ਨਹੀਂ ਚਾਹੀਦੀ ਸੀ। ਉਸ ਸਮੇਂ ਪੰਜਾਬ ਦੇ ਲੋਕ ਵੱਡੇ ਸੰਕਟ ਦੇ ਵਿੱਚ ਸੀ, ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ। ਤੇ ਜਦੋਂ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਸਵਾਲ ਸੀ, ਉਦੋਂ ਤੇ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਰਹੀਆਂ। ਅੱਜ ਇਸ ਤਰ੍ਹਾਂ ਮੈਂ ਗੱਲ ਕੀਤੀ ਹੈ ਚੌਹਾਨ ਸਾਹਿਬ ਦੀ ਤੇ ਹੋਰ ਆਗੂ ਸਾਹਿਬਾਨਾਂ ਦੀ, ਤੇ ਉਸ ਸਮੇਂ ਤਾਂ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਨਹੀਂ ਕਿਹਾ। ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਬੜੀਆਂ ਉਮੀਦਾਂ ਸੀ ਸਾਨੂੰ, ਅਸੀਂ ਅੱਖਾਂ ਵਿਛਾ ਕੇ ਸਵਾਗਤ ਕਰਦੇ ਸੀ ਉਹਨਾਂ ਦਾ। ਤੇ ਇਹਨਾਂ ਆਗੂ ਸਾਹਿਬਾਨਾਂ ਨੇ ਨਹੀਂ ਕਿਹਾ ਕਿ ਉੱਥੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੈ। ਉੱਥੇ ਸੋਲਾਂ ਸੌ ਕਰੋੜ ਦੇ ਨੁਕਸਾਨ ਦੀ ਗੱਲ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤੀ। ਪ੍ਰਧਾਨ ਮੰਤਰੀ ਸਾਹਿਬ ਦਾ ਆਣਾ ਠੀਕ, ਦੇਰ ਆਏ ਦਰੁਸਤ ਆਏ, ਆਏ ਦੇਰ ਨਾਲ ਤੇ ਪਰ ਆਏ ਥੇ, ਤੇ ਦੇਰ ਨਾਲ ਆ ਕੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ, ਸਾਡੇ ਐਮਐਲਏ, ਸਾਡੇ ਸਾਰੇ ਵਰਕਰ ਪੈਦਲ ਨੰਗੇ ਪੈਰੀ ਲੋਕਾਂ ਦੇ ਵਿੱਚ ਜਾਂਦੇ ਰਹੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਰਹੇ, ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਜਾਣਾ ਚਾਹੀਦਾ ਸੀ, ਤਾਂ ਹੀ ਗਰਾਊਂਡ ਲੈਵਲ ਤੇ ਪਤਾ ਲੱਗਦਾ ਨੁਕਸਾਨ ਕੀ ਹੈ। ਕੋਈ ਨੁਕਸਾਨ ਦੇ ਜਾਇਜ਼ੇ ਨਹੀਂ ਲਏ, ਬਲਕਿ ਉਲਟਾ ਇਹ ਗੱਲ ਹੁੰਦੀ ਰਹੀ, ਜੇ ਅਸੀਂ ਕਿਹਾ ਵੀ ਇੰਨਾ ਨੁਕਸਾਨ ਆ, ਕਹਿੰਦੇ ਜੀ ਸੈਂਟਰ ਦੀਆਂ ਟੀਮਾਂ ਆਉਣਗੀਆਂ। ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਕਹੀ ਤੀ ਕਿ ਸੈਂਟਰ ਦੀਆਂ ਟੀਮਾਂ ਕੋਲੇ ਹੋਰ ਇਹੋ ਜਿਹਾ ਕਿਹੜੇ ਥਰਮਾਮੀਟਰ ਨੇ ਜਿਹੜੇ ਲਾ ਕੇ ਦੇਖਣਗੇ। ਸੋ ਉਸ ਸਮੇਂ ਇਹਨਾਂ ਆਗੂ ਸਾਹਿਬਾਨਾਂ ਨੇ, ਮੈਂ ਕਹਿ ਸਕਦਾ, ਆਪਣਾ ਰੋਲ ਸਹੀ ਢੰਗ ਦੇ ਨਾਲ ਨਹੀਂ ਨਿਭਾਇਆ। ਪੰਜਾਬ ਦੀ ਬਾਂਹ ਫੜਨ ਦੀ ਜਗ੍ਹਾ ਪੰਜਾਬ ਦੇ ਖਿਲਾਫ ਹੋ ਕੇ ਖੜੇ ਹੋ ਗਏ।